ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਜ਼ਮੀਰ ਭਾਗ ਦੋ, ਲੇਖਕ ਰਘਵੀਰ ਵੜੈਚ। ਜ਼ਿੰਦਗੀ ਵੀ ਜਮਾਂ ਗੋਲੀ ਵਾਲੇ ਬੱਤੇ ਵਰਗੀ ਹੁੰਦੀ ਹੈ ਤੇ ਬੱਤੇ ਵਿਚਲੀ ਗੋਲੀ ਤਕਦੀਰ ਵਰਗੀ। ਇਹ ਗੋਲੀ ਨਾ ਜਿਵੇਂ ਬੱਤੇ ਦੇ ਵਹਾਅ ਨੂੰ ਕਦੇ ਇੱਕੋ ਜਿਹਾ ਨਹੀਂ ਰਹਿਣ ਦਿੰਦੀ, ਜਮਾਂ ਉਹੀ ਕੁਝ ਤਕਦੀਰ ਕਰਦੀ ਹੈ। ਗੋਲੀ ਵਾਲੇ ਬੱਤੇ ਨੂੰ ਵੀ ਜਿਵੇਂ ਹੀ ਪੀਣ ਦਾ ਸਵਾਦ ਜਿਹਾ ਆਉਣ ਲੱਗਦਾ ਹੈ, ਠੀਕ ਉਸੇ ਸਮੇਂ ਵਿੱਚ ਆ ਕੇ ਗੋਲੀ ਫਸ ਜਾਂਦੀ ਹੈ। ਇਹੋ ਕੰਮ ਤਕਦੀਰ ਦਾ ਹੁੰਦਾ ਹੈ। ਜਦੋਂ ਜ਼ਿੰਦਗੀ ਮਾੜੀ ਜਿਹੀ ਰਵਾਂ ਹੁੰਦੀ ਹੈ, ਕੋਈ ਨਾ ਕੋਈ ਨਵਾਂ ਬਖੇੜਾ ਪੈਦਾ ਕਰ ਦਿੰਦੀ ਹੈ ਤਕਦੀਰ। ਇਹ ਸਭ ਖੇਲ ਤਮਾਸ਼ੇ ਦਾਤੇ ਨੇ ਇਸ ਕਰਕੇ ਬਣਾਏ ਹੋਏ ਨੇ ਤਾਂ ਕਿ ਬੰਦਾ ਉਸ ਦੀ ਹੋਂਦ ਨੂੰ ਨਾ ਭੁੱਲ ਜਾਵੇ। ਜਦੋਂ ਬਿਸ਼ਨੀ ਤੇ ਕਾਕਾ ਠੀਕ ਠਾਕ ਘਰ ਆ ਗਏ ਤਾਂ ਬਾਪੂ ਜੀ ਨੇ ਘਰੇ ਸਹਿਜ ਪਾਠ ਕਰਾਇਆ ਸੀ। ਕਾਕੇ ਦਾ ਨਾਮ ਦਾ ਪਹਿਲਾ ਅੱਖਰ ਗ ਤੋਂ ਨਿਕਲਿਆ ਤਾਂ ਬਿਸ਼ਨੀ ਕਹਿੰਦੀ, ਕਾਕੇ ਦਾ ਨਾਮ ਗੁਰਸ਼ਾਨ ਸਿੰਘ ਰੱਖ ਲਵੋ। ਸਾਰੇ ਸਹਿਮਤ ਹੋ ਗਏ। ਕਿੰਨਾ ਸੋਹਣਾ ਲੱਗਿਆ ਸੀ ਜਦੋਂ ਪਹਿਲੀ ਵਾਰ ਸੁਣਿਆ ਸੀ ਗੁਰਸ਼ਾਨ। ਬੀਹੀ ਦੀਆਂ ਭੈਣਾਂ, ਚਾਚੀਆਂ, ਤਾਈਆਂ, ਭਰਜਾਈਆਂ ਨੇ ਮਿਲ ਕੇ ਲੰਗਰ ਤਿਆਰ ਕਰ ਲਿਆ ਸੀ। ਸਭ ਨੇ ਮਿਲ ਕੇ ਚੂਰ ਮੰਗਾ ਕੇ ਤਵੀ ਤੇ ਰੋਟੀਆਂ ਲਾਹੀਆਂ ਸੀ। ਖੂਬ ਹਾਸਾ ਠੱਠਾ ਹੋਇਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਆੜਾ ਵਕਤ ਆਇਆ ਤੇ ਟਲ ਗਿਆ, ਹੁਣ ਸਭ ਠੀਕ ਹੈ। ਫਿਰ ਜਦੋਂ ਦੋ ਹਫ਼ਤੇ ਬਾਅਦ ਹਸਪਤਾਲ ਗਏ ਤਾਂ ਡਾਕਟਰਨੀ ਨੇ ਬਿਠਾ ਕੇ ਪੁੱਛਿਆ, "ਕਿਆ ਨਾਮ ਰੱਖਾ ਹੈ ਛੋਟੇ ਸਰਦਾਰ ਕਾ?" "ਗੁਰਸ਼ਾਨ ਜੀ।" ਬਿਸ਼ਨੀ ਨੇ ਭਾਰ ਜੋਖਣ ਵਾਲੀ ਮਸ਼ੀਨ ਤੇ ਕਾਕੇ ਨੂੰ ਲਟਿਆਉਂਦਿਆਂ ਕਿਹਾ ਸੀ। "ਅਰੇ ਵਾਹ, ਬਹੁਤ ਖੂਬਸੂਰਤ ਨਾਮ ਹੈ ਗੁਰਸ਼ਾਨ।" ਡਾਕਟਰਨੀ ਵੀ ਖੁਸ਼ ਹੁੰਦੀ ਬੋਲੀ ਸੀ। "ਆਪਕੋ ਇੱਕ ਬਾਤ ਕਹਿਨੀ ਹੈ, ਧਿਆਨ ਸੇ ਹੌਸਲਾ ਕਰਕੇ ਸੁਣਨਾ। ਅਬ ਗੁਰਸ਼ਾਨ ਕਾ ਔਰ ਕੋਈ ਭਾਈ ਬਹਿਨ ਨਹੀਂ ਹੋ ਸਕਤਾ।" ਡਾਕਟਰਨੀ ਇੰਨਾ ਕਹਿ ਕੇ ਚੁੱਪ ਹੋ ਗਈ ਸੀ। ਅਸੀਂ ਵੀ ਵਾਪਸ ਆ ਗਏ ਸੀ ਉੱਚੇ ਪਿੰਡ ਸੰਘੋਲ। ਉਸ ਦਿਨ ਤੋਂ ਬਾਅਦ ਬਿਸ਼ਨੀ ਨੇ ਫਿਰ ਕਦੇ ਸ਼ਰਾਰਤਾਂ ਨਹੀਂ ਸੀ ਕੀਤੀਆਂ। ਬਹੁਤ ਬੁੱਝੀ-ਬੁੱਝੀ ਜਿਹੀ ਰਹਿੰਦੀ ਸੀ। ਗੁਰਸ਼ਾਨ ਦੇ ਹੋਣ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਤਾਂ ਬਿਸ਼ਨੀ ਬੋਲੀ ਸੀ, "ਤਰਸੇਮ ਜੀ, ਸ਼ਹਿਰ ਜਾ ਕੇ ਮੈਨੂੰ ਕਰੋਸ਼ੀਏ, ਸਲਾਈਆਂ ਤੇ ਉੱਨ ਦੇ ਗੋਲੇ ਲਿਆ ਦਿਓ। ਜਦ ਨੂੰ ਆਪਣਾ ਜਵਾਕ ਆਉਣਾ, ਠੰਢ ਸ਼ੁਰੂ ਹੋ ਜਾਣੀ ਹੈ। ਜਨਮ ਤੇ ਮੌਤ ਦਾ ਕੀ ਹਿਸਾਬ ਲਾਊ ਬੰਦਾ।" ਸਭ ਉਸਦੀ ਮਰਜ਼ੀ ਸਾਡੀ ਉਮੀਦ ਤੋਂ ਡੇਢ ਮਹੀਨਾ ਪਹਿਲਾਂ ਹੀ ਹੋ ਗਿਆ ਸੀ ਗੁਰਸ਼ਾਨ। ਮੌਜੇ, ਟੋਪੀਆਂ, ਸਵੈਟਰ, ਕੋਟੀਆਂ ਬੁਣਨ ਲੱਗੀਆਂ ਹੋਈਆਂ ਸੀ ਸੱਸ ਨੂੰ। ਜਦੋਂ ਬਿਸ਼ਨੀ ਨੇ ਛੋਟੇ-ਛੋਟੇ ਮੌਜਿਆਂ ਦੇ ਕਈ ਜੋੜੇ ਬਣਾ ਦਿੱਤੇ ਤਾਂ ਮੈਂ ਪੁੱਛਿਆ ਸੀ, "ਐਨੇ ਮੌਜੇ ਕਾਹਤੋਂ ਬਣਾ ਲਏ?" ਤਾਂ ਬੇਜੀ ਬੋਲੀ ਸੀ, "ਕੋਈ ਗੱਲ ਨਹੀਂ, ਅਗਲੇ ਜਵਾਕ ਦੇ ਕੰਮ ਆ ਜਾਣਗੇ।" ਤਾਂ ਬਿਸ਼ਨੀ ਹੱਸ ਕੇ ਬੋਲੀ ਸੀ, "ਆਹੋ ਜੀ, ਅਗਲਾ ਜਵਾਕ।" ਫਿਰ ਮੈਂ ਇੱਕ ਦਿਨ ਬਿਸ਼ਨੀ ਨੂੰ ਪੁੱਛਿਆ, "ਬਿਸ਼ਨੀਏ, ਆਪਾਂ ਜਦੋਂ ਦੇ ਚੰਡੀਗੜ੍ਹ ਤੋਂ ਮੁੜ ਕੇ ਆਏ ਹਾਂ, ਤੂੰ ਮੈਨੂੰ ਉਦਾਸ-ਉਦਾਸ ਲੱਗੀ ਜਾਂਦੀ ਹੈਂ, ਕੀ ਹੋ ਗਿਆ?"
ਪੁੱਛਣ ਦੀ ਦੇਰ ਸੀ, ਬਿਸ਼ਨੀ ਮੂੰਹ ਚੁੰਨੀ ਵਿੱਚ ਲੁਕੋ ਕੇ ਰੋਣ ਲੱਗ ਪਈ ਸੀ। ਕਹਿੰਦੀ, "ਗੁਰਸ਼ਾਨ ਜਦੋਂ ਰੂਪ ਬਸੰਤ ਦੀ ਕਹਾਣੀ ਸੁਣਿਆ ਕਰੂ, ਫੇਰ ਸੋਚਿਆ ਕਰੂ, ਮੇਰਾ ਵੀਰਾ ਕਿੱਥੇ ਹੈ? ਜੇ ਉਸਨੇ ਪੁੱਛ ਲਿਆ ਕਿ ਉਸਦਾ ਕੋਈ ਭੈਣ-ਭਰਾ ਕਿਉਂ ਨਹੀਂ ਹੈ ਤਾਂ ਮੈਂ ਉਸਨੂੰ ਕੀ ਜਵਾਬ ਦੇਵਾਂਗੀ ਕਿ ਮੇਰੀ ਇੱਕ ਗਲਤੀ ਕਰਕੇ ਉਸਦੀ ਜ਼ਿੰਦਗੀ ਵਿੱਚੋਂ ਭੈਣ-ਭਰਾਵਾਂ ਵਾਲਾ ਰੰਗ, ਮੋਹ, ਪਿਆਰ ਸਭ ਖ਼ਤਮ ਹੋ ਗਿਆ।" ਮੈਂ ਕਲਾਵੇ ਵਿੱਚ ਲੈ ਕੇ ਮਸਾਂ ਚੁੱਪ ਕਰਵਾਇਆ ਸੀ ਬਿਸ਼ਨੀ ਨੂੰ। ਮੈਂ ਉਸਨੂੰ ਚੁੱਪ ਕਰਵਾਉਂਦਿਆਂ ਬੋਲਿਆ ਸੀ, "ਚਾਚੇ ਦੇ ਜਵਾਕ ਵੀ ਤਾਂ ਭੈਣ-ਭਰਾ ਹੁੰਦੇ ਨੇ। ਹਰਨੇਕ ਵੀਰ ਦੇ ਜਵਾਕ ਹੋਣਗੇ, ਉਹਨਾਂ ਨਾਲ ਖੇਡਿਆ ਕਰੂ ਗੁਰਸ਼ਾਨ।" ਹਉਕੇ ਲੈਂਦੀ ਬਿਸ਼ਨੀ ਮੇਰੀ ਗੱਲ ਸੁਣ ਕੇ ਕੁਝ ਠੀਕ ਹੋ ਗਈ ਸੀ। "ਠੀਕ ਕਿਹਾ ਜੀ ਤੁਸੀਂ, ਹਰਨੇਕ ਵੀਰ ਜੀ ਦੇ ਜਵਾਕ ਵੀ ਤਾਂ ਭੈਣ-ਭਰਾ ਹੀ ਲੱਗਣਗੇ।" ਕੁਝ ਦੇਰ ਬਾਅਦ ਬਿਸ਼ਨੀ ਗੁਰਸ਼ਾਨ ਨੂੰ ਦੁੱਧ ਚੁੰਘਾਉਂਦੀ ਉਸਦੇ ਨਾਲ ਹੀ ਸੌਂ ਗਈ ਤੇ ਮੈਂ ਬੈਠਾ ਸੋਚ ਰਿਹਾ ਸੀ ਕਿ ਕਿਵੇਂ ਉਸ ਪੌੜੀ ਵਾਲੇ ਹਾਦਸੇ ਨੇ ਬਿਸ਼ਨੀ ਦੀ ਜ਼ਿੰਦਗੀ ਵਿੱਚੋਂ ਅੱਲ੍ਹੜਪੁਣਾ ਖ਼ਤਮ ਕਰ ਦਿੱਤਾ ਸੀ। ਬਿਸ਼ਨੀ ਜਦੋਂ ਵਿਆਹ ਕੇ ਆਈ ਸੀ ਤਾਂ ਬੀਹੀ ਦੀਆਂ ਕੁੜੀਆਂ ਦੀ ਹਰਮਨ-ਪਿਆਰੀ ਭਾਬੀ ਸੀ। ਸਾਡੀ ਹਵੇਲੀ ਦਾ ਵਿਹੜਾ ਬਹੁਤ ਖੁੱਲ੍ਹਾ-ਡੁੱਲ੍ਹਾ ਸੀ। ਦੁਪਹਿਰੇ ਸਾਰਿਆਂ ਨੇ ਮਿਲ ਕੇ ਗੀਟੇ ਖੇਲਣੇ ਤੇ ਸ਼ਾਮ ਨੂੰ ਸਟਾਪੂ ਪੀਚੋ। ਬੇਜੀ ਨੇ ਕਈ ਵਾਰ ਬਿਸ਼ਨੀ ਨੂੰ ਕੁੜੀਆਂ ਨਾਲ ਖੇਡਦੀ ਨੂੰ ਦੇਖ ਕੇ ਹੱਸ ਪੈਣਾ ਤੇ ਕਹਿਣਾ, "ਚੰਦਰਿਆਂ ਨੇ ਬਾਹਲੀ ਜਵਾਕੜੀ ਵਿਆਹ ਦਿੱਤੀ।" ਕਦੇ ਗੁੱਸਾ ਨਹੀਂ ਕਰਿਆ ਸੀ ਬੇਜੀ ਨੇ। ਇੱਕ ਦਿਨ ਪਿੰਡ ਵਿੱਚ ਕਠਪੁਤਲੀ ਦੇ ਨਾਚ ਵਾਲਾ ਆਇਆ ਤਾਂ ਬਿਸ਼ਨੀ ਬੇਜੀ ਨੂੰ ਕਹਿਣ ਲੱਗੀ, "ਮੈਂ ਵੀ ਕੁੜੀਆਂ ਨਾਲ ਦੇਖਣ ਜਾਣਾ। ਮੈਂ ਖੇਤ ਗਿਆ ਹੋਇਆ ਸੀ ਤਾਂ ਬਾਪੂ ਜੀ ਨੇ ਮਨ੍ਹਾ ਕਰ ਦਿੱਤਾ।" ਉਦਾਸ ਹੋ ਗਈ ਸੀ ਬਿਸ਼ਨੀ। ਤਾਂ ਬੇਜੀ ਬੋਲੇ ਸੀ, "ਚੱਲ ਮੇਰੀ ਨਲੀ ਚੋਚੋ, ਤੈਨੂੰ ਮੈਂ ਨਾਲ ਚੱਲ ਕੇ ਦਿਖਾ ਲਿਆਉਂਦੀ ਆਂ।" ਬਹੁਤ ਪਿਆਰ ਤੇ ਮੁਲਾਹਜ਼ਾ ਰੱਖਦੀਆਂ ਸੀ ਸੱਸ ਨੂੰ। ਜਦੋਂ ਵਿਆਹ ਤੋਂ ਬਾਅਦ ਬਿਸ਼ਨੀ ਨੂੰ ਸ਼ਰਾਰਤਾਂ ਕਰਦੇ ਦੇਖਦਾ ਸੀ ਤਾਂ ਮੈਨੂੰ ਉਹ ਬਹੁਤ ਚੰਗੀ ਲੱਗਦੀ ਸੀ। ਉਸ ਨੂੰ ਦੇਖ ਕੇ ਮੈਨੂੰ ਆਪਣੇ ਬਚਪਨ ਦੀ ਯਾਦ ਆ ਜਾਂਦੀ ਸੀ। ਅਸੀਂ ਵੀਹੀ ਦੇ ਜਵਾਕ ਮਿਲ ਕੇ ਸਭ ਤੋਂ ਵੱਧ ਸ਼ਾਮ ਨੂੰ ਸ਼ਰਾਰਤਾਂ ਕਰਦੇ ਸੀ। ਜਿਵੇਂ ਹੀ ਸ਼ਾਮ ਹੋਣੀ, ਪਰਨਾਲਿਆਂ ਪਿੱਛੇ ਲੁਕੀ ਹੋਈ ਚਮਚੜਿੱਕਾਂ ਨੇ ਉੱਡ ਖਲੋਣਾ। ਅਸੀਂ ਬੱਚਿਆਂ ਨੇ ਕਪਾਹ ਦੀਆਂ ਛਟੀਆਂ ਹਵਾ ਵਿੱਚ ਘੁਮਾ-ਘੁਮਾ ਕੇ ਉਹਨਾਂ ਨੂੰ ਸੁੱਟਣ ਦੀ ਕੋਸ਼ਿਸ਼ ਕਰਨੀ। ਬਾਪੂ ਜੀ ਨੇ ਕਈ ਵਾਰ ਗੁੱਸਾ ਕਰਨਾ ਤੇ ਕਹਿਣਾ, "ਓ ਨਲਾਇਕੋ, ਜੇ ਇਹ ਚਿੰਬੜ ਗਈ ਨਾ ਤਾਂ ਤੱਤੇ-ਤੱਤੇ ਚਿਮਟੇ ਨਾਲ ਲਾਹੁਣੀ ਪਊ।" ਜਾਂ ਬੇਜੀ ਨੇ ਕਹਿਣਾ, "ਜੇ ਪੁੱਤ ਇਹ ਤੁਹਾਡੇ ਚਿੰਬੜ ਗਈ ਨਾ ਤਾਂ ਤੁਹਾਡੇ ਮਾਮੇ ਨੂੰ ਵਕਤ ਪੈ ਜਾਣਾ। ਸੋਨੇ ਦੇ ਢੋਲ ਨੂੰ ਸੋਨੇ ਦੇ ਡੱਗੇ ਨਾਲ ਵਜਾਉਣਾ ਪੈਣਾ, ਫੇਰ ਲੱਥੂ ਕਿਤੇ।" ਫੇਰ ਨਾ ਮੈਂ ਜਾਣ-ਬੁੱਝ ਕੇ ਹੀ ਕਹਿ ਦੇਣਾ, "ਤਾਂ ਚੰਗਾ ਫਿਰ ਬੇਜੀ, ਕੋਈ ਬਾਤ ਬੁਝਾਰਤ ਪਾਓ।" ਬੇਜੀ ਨੇ ਹਮੇਸ਼ਾ ਕਹਿਣਾ, "ਸ਼ਾਮ ਨੂੰ ਬਾਤ ਨਹੀਂ ਸੁਣੀਦੀ, ਮਾਮਾ ਨਾ ਰਾਹ ਭੁੱਲ ਜਾਊ।" ਫਿਰ ਮੈਂ ਸ਼ਰਾਰਤ ਕਰਦੇ ਨੇ ਪੁੱਛਣਾ, "ਇਹ ਮਾਮਾ ਗਵਾਚਿਆ ਹੀ ਰਹਿੰਦਾ, ਹੁਣ ਇਹ ਲੱਭੂਗਾ ਕਿਵੇਂ?" ਤਾਂ ਬੇਜੀ ਨੇ ਕਹਿਣਾ, "ਤੇਰੀ ਮਾਮੀ ਦੀ ਨਾ ਵੇਲ ਕਰਾਉਣੀ ਪੈਣੀ।" ਇਹ ਸੁਣ ਕੇ ਅਸੀਂ ਜ਼ੋਰ-ਜ਼ੋਰ ਦੀ ਹੱਸ ਪੈਣਾ।
ਛੋਟੀ-ਛੋਟੀ ਗੱਲਾਂ ਵਿੱਚ ਵੀ ਕਿੰਨੀ ਖੁਸ਼ੀ ਸੀ ਉਦੋਂ। ਅੱਜ ਦੇ ਬੱਚਿਆਂ ਨੂੰ ਦੇਖਦਾ ਹਾਂ ਤਾਂ ਤਰਸ ਆਉਂਦਾ ਹੈ। ਮੇਰੇ ਪੋਤਾ-ਪੋਤੀ ਵੀ ਸਾਰਾ ਦਿਨ ਹੱਥ ਵਿੱਚ ਮੋਬਾਈਲ ਫੜ ਕੇ ਪਤਾ ਨਹੀਂ ਕੀ ਜੂਆਂ ਜਿਹੀਆਂ ਮਾਰੀ ਜਾਂਦੇ ਨੇ। ਚੁੱਪ-ਚਾਪ ਨਾ ਹੱਸਣਾ ਕੁੱਦਣਾ ਤੇ ਨਾ ਕੋਈ ਸ਼ੋਰ-ਸ਼ਰਾਬੇ। ਘਰ ਵਿੱਚ ਬੱਚਿਆਂ ਦੀ ਉਹ ਪਹਿਲਾਂ ਵਾਲੀ ਰੌਣਕ ਹੀ ਨਹੀਂ ਰਹੀ। ਅਸੀਂ ਤਾਂ ਬਾਂਟੇ ਬਲੌਰ, ਪਿੱਠੂ ਗਰਮ, ਉੱਚ-ਨੀਚ, ਕੋਟਲਾ ਛਪਾਕੀ, ਬਾਂਦਰ ਕੀਲਾ, ਸ਼ੱਕਰ ਭਿੱਜੀ, ਕੜਕੀਲਾ ਲੱਕੜ, ਡੰਡਾ ਡੁੱਕ, ਗੁੱਲੀ ਡੰਡਾ ਦੇਰ ਸ਼ਾਮ ਤੱਕ ਖੇਡੀ ਜਾਣਾ। ਜਦੋਂ ਮੂੰਹ ਹਨੇਰਾ ਹੋਣਾ ਤਾਂ ਲੁਕਣ ਮੀਟੀ, ਉਹੀ ਚੋਰ ਸਿਪਾਹੀ ਵੀ ਜ਼ਰੂਰ ਖੇਡਣੀ। ਇੱਕ ਵਾਰ ਮੈਂ ਭੱਜਿਆ ਜਾਂਦਾ ਬਾਬੇ ਅਸਲਮ ਬੇਗ ਵਿੱਚ ਵੱਜਿਆ ਤਾਂ ਉਹ ਬੋਲਿਆ, "ਲਾਹੌਲ ਬਿੱਲਾ ਅਕਬਰ ਇਹ ਬਾਂਦਰ ਜਾਤ।" ਉਹ ਬਾਂਦਰ ਜਾਤ ਹੁਣ ਕਿੱਥੇ? ਤਰਸ ਗਿਆ ਹਾਂ ਬੱਚਿਆਂ ਨੂੰ ਮਿਲ ਕੇ, ਉਹੀ ਖੇਡਾਂ ਖੇਡਦਿਆਂ ਨੂੰ ਦੇਖਣ ਲਈ। ਨਵਾਂ ਸਾਲ ਚੜ੍ਹਿਆ ਤਾਂ ਹਰਨੇਕ ਛੁੱਟੀ ਆਇਆ ਸੀ। ਉਸ ਨੂੰ ਭਤੀਜੇ ਹੋਣ ਦੀ ਚਿੱਠੀ ਮਿਲ ਗਈ ਸੀ। ਪਹਿਲੀ ਵਾਰ ਦੇਖਣ ਆਇਆ ਸੀ ਗੁਰਸ਼ਾਨ ਨੂੰ। ਨਾਲ ਸ਼ਹਿਰ ਤੋਂ ਬਹੁਤ ਸਾਰੇ ਖਿਡੌਣੇ ਲਿਆਇਆ ਸੀ। ਬਹੁਤ ਖੁਸ਼ ਸੀ ਮੇਰਾ ਵੀਰ ਹਰਨੇਕ। ਬਿਸ਼ਨੀ ਨੇ ਮਜ਼ਾਕ ਕਰਦੀ ਨੇ ਕਿਹਾ ਸੀ, "ਟਾਈਮ ਲੱਗ ਗਿਆ ਦਿਉਰਾ, ਗੁਰਸ਼ਾਨ ਤਾਂ ਰੋਜ਼ ਪੁੱਛ ਲੈਂਦਾ, ਮੇਰਾ ਫੌਜੀ ਚਾਚਾ ਕਦੋਂ ਆਉਣਗੇ? ਲਿਆ ਫੜਾ ਭਾਬੀ, ਸਾਡਾ ਫਰਜ਼ੰਦ ਫੜਾ ਦੇ।" ਗੋਦੀ ਚੁੱਕ ਕੇ ਕਿੰਨੀ ਦੇਰ ਨੱਚੀ ਗਿਆ ਸੀ ਹਰਨੇਕ ਵੀਰ। ਫੇਰ ਕਹਿੰਦਾ, "ਇਸ ਦਾ ਮੱਥਾ ਤਾਂ ਬਾਈ 'ਤੇ ਗਿਆ, ਅੱਖਾਂ ਮੈਨੂੰ ਮੇਰੇ ਵਰਗੀਆਂ ਲੱਗਦੀਆਂ, ਫਿੱਡਾ ਇਹ ਦਾਦੀ ਵਰਗਾ ਤੇ ਲਾਲਾਂ ਇਹ ਭਾਬੀ ਜਮਾਂ ਤੇਰੇ ਵਾਂਗ ਸੁੱਟਦਾ।" ਹਾ-ਹਾ-ਹਾ। ਸਾਰਾ ਦਿਨ ਹਾਸੇ ਮਜ਼ਾਕ ਹੀ ਨਹੀਂ ਸੀ ਮੁੱਕਦੇ ਦਿਓਰ ਭਰਜਾਈ ਦੇ। ਉਹ ਖੁਸ਼ੀਆਂ ਯਾਦ ਕਰਕੇ ਇੱਥੇ ਇਕੱਲੇ ਬੈਠੇ ਦੀਆਂ ਮੇਰੀਆਂ ਅੱਖਾਂ ਭਰ ਆਈਆਂ ਨੇ। ਕੁਝ ਦਿਨ ਬਾਅਦ ਗੁਰਸ਼ਾਨ ਦੇ ਵਲੈਤੀ ਮਾਮਿਆਂ ਦੀ ਚਿੱਠੀ ਆਈ ਸੀ। ਉਹਨਾਂ ਵਧਾਈਆਂ ਭੇਜੀਆਂ ਸਨ। ਨਾਲੇ ਲਿਖਿਆ ਸੀ ਕਿ ਉਹ ਇਸ ਸਾਲ ਨਹੀਂ ਆ ਸਕਦੇ, ਅਗਲੇ ਸਾਲ ਆਉਣਗੇ। ਲੋਹੜੀ ਅਗਲੇ ਸਾਲ ਮਨਾਉਣ ਲਈ ਕਿਹਾ ਸੀ। ਬਿਸ਼ਨੀ ਵੀ ਆਪਣੇ ਭਰਾਵਾਂ ਦਾ ਪੱਖ ਪੂਰਦੀ ਬੋਲੀ ਸੀ, "ਆਹੋ, ਅਗਲੇ ਸਾਲ ਮਨਾਵਾਂਗੇ ਲੋਹੜੀ, ਜਦ ਨੂੰ ਗੁਰਸ਼ਾਨ ਵੀ ਤਕੜਾ ਹੋ ਜਾਊ।" ਮੈਨੂੰ ਹੁਣ ਆਪ ਪਰਦੇਸਾਂ ਵਿੱਚ ਆ ਕੇ ਸਮਝ ਲੱਗੀ ਕਿ ਇੱਥੇ ਕੀ-ਕੀ ਮਜਬੂਰੀਆਂ ਨੇ। ਉਦੋਂ ਤਾਂ ਉਹਨਾਂ ਦੀ ਚਿੱਠੀ ਪੜ੍ਹ ਕੇ ਬਹੁਤ ਗੁੱਸਾ ਆਇਆ ਸੀ ਮੈਨੂੰ। ਹੁਣ ਤੁਹਾਡੇ ਨਾਲ ਕੀ ਝੂਠ ਬੋਲਣਾ, ਜਦੋਂ ਕਲਮ ਹੀ ਚੁੱਕ ਲਈ ਫੇਰ ਤਾਂ ਸਭ ਕੁਝ ਲਿਖਣਾ ਪੈਣਾ। ਮੇਰੇ ਨਾ ਇੱਕ ਪੋਤਾ ਤੇ ਇੱਕ ਪੋਤੀ ਹੈ। ਪੋਤੀ ਵੱਡੀ ਹੈ ਤੇ ਪੋਤਾ ਛੋਟਾ। ਸੱਚ ਤੁਹਾਨੂੰ ਉਹਨਾਂ ਦੇ ਨਾਮ ਦੱਸ ਦੇਵਾਂ। ਪੋਤੇ ਦਾ ਨਾਮ ਗੈਰੀ ਤੇ ਪੋਤੀ ਦਾ ਨਾਮ ਜੈਸਮੀਨ ਹੈ। ਦੋਵੇਂ ਜਾਨ ਛਿੜਕਦੇ ਨੇ ਮੇਰੇ 'ਤੇ। ਕੁਝ ਦਿਨ ਹੋਏ ਜਦੋਂ ਮੈਂ ਉਹਨਾਂ ਨੂੰ ਕਿਹਾ, "ਪੁੱਤ, ਮੇਰੇ ਕੋਲ ਭਾਵੇਂ ਥੋੜ੍ਹੀ ਦੇਰ ਲਈ ਆ ਜਾਇਆ ਕਰੋ, ਪਰ ਰੋਜ਼ ਆਇਆ ਕਰੋ।" ਤਾਂ ਪੋਤਾ ਗੈਰੀ ਬੋਲਿਆ, "ਦਾਦੂ, ਮੰਮੀ don't like it. ਉਹ ਕਹਿੰਦੀ ਹੈ ਕਿ ਤੁਸੀਂ ਸਿੱਕ ਹੋ, ਅਸੀਂ ਵੀ ਬਿਮਾਰ ਹੋ ਜਾਵਾਂਗੇ। ਪਰ ਦਾਦੂ, ਜਦੋਂ ਮੰਮੀ ਘਰ ਨਹੀਂ ਹੁੰਦੀ, ਅਸੀਂ ਚੋਰੀ-ਚੋਰੀ ਤੁਹਾਡੇ ਕੋਲ ਆ ਜਾਂਦੇ ਹਾਂ। ਵੀ ਲਵ you ਦਾਦੂ।" ਮੈਂ ਕਿਹਾ, "ਕੋਈ ਗੱਲ ਨਹੀਂ ਪੁੱਤ, ਪਰ ਤੁਸੀਂ ਆਪਣੇ ਪਾਪਾ ਨੂੰ ਇਹ ਗੱਲ ਨਾ ਦੱਸਣਾ, ਨਹੀਂ ਤਾਂ ਇਹ ਦੋਵੇਂ ਫੇਰ ਲੜ ਪੈਣਗੇ।"
ਮੈਨੂੰ ਅੱਗਿਓਂ ਕਹਿੰਦੇ, "ਨੋ ਨੋ ਪਿੱਗੀ ਪ੍ਰੋਮਿਸ।" ਹੁਣ ਆਹ ਪਿੱਗੀ ਪ੍ਰੋਮਿਸ ਕੀ ਹੁੰਦਾ ਹੈ? ਮੇਰੇ ਪੁੱਤ ਵਰਗਾ ਪੁੱਤ ਰੱਬ ਸਭ ਨੂੰ ਦੇਵੇ। ਟਰਾਲਾ ਚਲਾਉਂਦਾ ਅਮਰੀਕਾ ਕੈਨੇਡਾ ਵਿੱਚ ਬਹੁਤ ਮਿਹਨਤ ਕਰਦਾ ਹੈ। ਜਦੋਂ ਵੀ ਘਰ ਆਉਂਦਾ ਹੈ, ਮੇਰੇ ਲਈ ਜ਼ਰੂਰ ਕੁਝ ਨਾ ਕੁਝ ਲੈ ਕੇ ਆਉਂਦਾ ਹੈ। ਪਿਛਲੇ ਗੇੜੇ ਮੇਰੇ ਲਈ ਆਹ ਮੋਬਾਇਲ ਫੋਨ ਲਿਆਇਆ ਸੀ। ਮੇਰੇ ਪੋਤਾ ਪੋਤੀ ਨੇ ਮੈਨੂੰ ਵਾਹਵਾ ਸਿਖਾ ਦਿੱਤਾ ਚਲਾਉਣਾ। ਹੁਣ ਤਾਂ ਮੈਂ ਵੀ ਲੱਗਿਆ ਰਹਿੰਦਾ ਹਾਂ ਇਸ 'ਤੇ। ਟਾਈਮ ਪਾਸ ਹੋ ਜਾਂਦਾ ਹੈ ਇਸੇ ਬਹਾਨੇ। ਆਪਾਂ ਕੱਲ੍ਹ ਗੱਲ ਕਰ ਰਹੇ ਸੀ ਗੁਰਸ਼ਾਨ ਦੀ ਲੋਹੜੀ ਦੀ। ਡੇਢ ਸਾਲ ਦਾ ਹੋ ਗਿਆ ਸੀ ਗੁਰਸ਼ਾਨ ਜਦੋਂ ਉਸ ਦੀ ਲੋਹੜੀ ਮਨਾਈ ਸੀ। ਚਾਅ ਨਹੀਂ ਸੀ ਚੱਕ ਹੁੰਦੇ ਬਿਸ਼ਨੀ ਦੇ। ਪਿੰਡ ਦੇ ਬਜ਼ੁਰਗਾਂ ਤੋਂ ਹੱਥ ਲਗਵਾ ਕੇ ਮੂੰਗਫਲੀ, ਰਿਉੜੀਆਂ, ਗੱਚਕ, ਗੁੜ ਵੰਡਿਆ ਸੀ ਬਿਸ਼ਨੀ ਨੇ। ਬਲੈਤੀਏ ਵੀ ਆਏ ਸੀ ਲੋਹੜੀ 'ਤੇ। ਆਪਣੇ ਪੀਣ ਨੂੰ ਸ਼ਰਾਬ ਨਾਲ ਲੈ ਕੇ ਆਏ ਸੀ ਪਰਦੇਸ ਤੋਂ। ਮੈਂ ਤਾਂ ਉਦੋਂ ਪਹਿਲੀ ਵਾਰ ਸੁਣਿਆ ਸੀ ਸ਼ਰਾਬ ਵੀ ਅੰਗਰੇਜ਼ੀ ਹੁੰਦੀ ਹੈ। ਮੇਰੇ ਵੀਰ ਹਰਨੇਕ ਨੇ ਵੀ ਖੂਬ ਪੀਤੀ ਸੀ ਲੋਹੜੀ 'ਤੇ ਮੇਰੇ ਸਾਲਿਆਂ ਨਾਲ। ਕਈ ਪਿੰਡ ਦੇ ਮੁੰਡਿਆਂ ਨੇ ਵੀ ਰੀਸੋ ਰੀਸ ਸਵਾਦ ਦੇਖਿਆ ਸੀ। ਬਹੁਤ ਰੌਣਕ ਮੇਲਾ ਲੱਗਿਆ ਸੀ। ਨਚਾਰ ਨੇ ਵੀ ਰੰਗ ਬੰਨ੍ਹ ਦਿੱਤੇ ਸੀ ਭੰਗੜੇ ਵਿੱਚ। ਸ਼ਰਾਬ ਪੀਂਦੇ ਦੇਖ ਕੇ ਕਦੇ ਬਾਪੂ ਨਾਰਾਜ਼, ਕਦੇ ਬੇਬੇ ਨਾਰਾਜ਼। ਜਦੋਂ ਮੇਰੇ ਸਾਲਿਆਂ ਨੇ ਮੈਨੂੰ ਕਿਹਾ, "ਜੀਜਾ ਕੇਰਾਂ ਪੀ ਕੇ ਦੇਖ, ਨਜ਼ਾਰਾ ਆਊ, ਖੁਸ਼ੀ ਦੁੱਗਣੀ ਚੌਗੁਣੀ ਹੋ ਜਾਊ," ਤਾਂ ਬਿਸ਼ਨੀ ਦੂਰ ਖੜ੍ਹੀ ਇਸ਼ਾਰੇ ਨਾਲ ਨਾ ਨਾ ਕਰਕੇ ਮੈਨੂੰ ਰੋਕ ਰਹੀ ਸੀ। ਗੁਰਸ਼ਾਨ ਪੰਜ ਸਾਲ ਦਾ ਹੋ ਗਿਆ ਸੀ। ਮੈਨੂੰ ਯਾਦ ਹੈ ਬੇਜੀ ਤੇ ਬਿਸ਼ਨੀ ਖੇਤ ਆਈਆਂ ਸੀ ਸਾਗ ਨੂੰ। ਉਂਗਲ ਫੜ ਕੇ ਨਾਲ ਗੁਰਸ਼ਾਨ ਵੀ ਤੁਰਿਆ ਆਉਂਦਾ ਸੀ। ਮੈਂ ਬਹੁਤ ਖੁਸ਼ ਹੋਇਆ ਸੀ ਗੁਰਸ਼ਾਨ ਨੂੰ ਤੁਰਿਆ ਆਉਂਦਾ ਦੇਖ। ਫਿਰ ਮੈਂ ਬੇਜੀ ਨੂੰ ਧਿਆਨ ਨਾਲ ਦੇਖਿਆ ਤਾਂ ਯਾਦ ਆਇਆ ਕਿ ਰਾਤ ਸੁੱਤੇ ਪਏ ਨੂੰ ਬਹੁਤ ਡਰਾਉਣਾ ਸੁਪਨਾ ਆਇਆ ਸੀ। ਮੈਨੂੰ ਦਿਖਿਆ ਸੀ ਕਿ ਸੇਵੀਆਂ ਵੱਟਣ ਵਾਲੀ ਘੋੜੀ ਬਾਣ ਵਾਲੇ ਮੰਜੇ ਦੀ ਬਾਹੀ ਨਾਲ ਬੰਨ੍ਹੀ ਹੋਈ ਹੈ। ਨਾ ਤਾਂ ਕੋਈ ਗੇੜਨ ਵਾਲਾ ਹੈ ਤੇ ਨਾ ਹੀ ਕੋਈ ਸੇਵੀਆਂ ਟੁੱਕਣ ਵਾਲਾ। ਮੈਂ ਹਾਕ ਮਾਰਦਾ ਹਾਂ ਤਾਂ ਅੰਦਰੋਂ ਕੋਈ ਨਹੀਂ ਬੋਲਦਾ। ਮੈਂ ਨਾ ਡਰ ਕੇ ਉੱਠ ਖੜ੍ਹਿਆ ਸੀ। ਸਾਗ ਤੋੜਦਿਆਂ ਬੇਜੀ ਬੈਠ ਗਈ ਸੀ। ਬਿਸ਼ਨੀ ਨੂੰ ਕਿਹਾ ਸੀ ਬੇਜੀ ਨੇ, "ਧੀਏ, ਅੱਜ ਨਾ ਮੈਨੂੰ ਸਵੇਰ ਦੇ ਚੱਕਰ ਆਈ ਜਾਂਦੇ ਨੇ।" ਬਿਸ਼ਨੀ ਨੇ ਭੱਜ ਕੇ ਚੁਬੱਚੇ ਵਿੱਚੋਂ ਪਾਣੀ ਦਾ ਡੋਲੂ ਭਰਿਆ ਤੇ ਬੇਜੀ ਕੋਲ ਗਈ। ਜਦ ਨੂੰ ਬੇਜੀ ਵੱਟ 'ਤੇ ਲੰਮੀ ਪੈ ਗਏ ਸੀ। ਬੇਜੀ ਨੂੰ ਪਿਆ ਦੇਖ ਬਿਸ਼ਨੀ ਡਰ ਗਈ ਸੀ। ਉਸ ਨੇ ਜ਼ੋਰ ਦੀ ਚੀਕ ਮਾਰੀ ਸੀ, "ਬੇਜੀ, ਬੇਜੀ!" ਅਸੀਂ ਵੀ ਭੱਜ ਕੇ ਕੋਲ ਆ ਗਏ ਸੀ। ਬਾਪੂ ਜੀ ਬੋਲੇ ਸੀ, "ਤਰਸੇਮ ਪੁੱਤ, ਸਵੇਰੇ ਨਾ ਆਪਣੀ ਮਾਂ ਨੂੰ ਵੈਦ ਕੋਲੇ ਲੈ ਜਾਵੀਂ।" ਅਸੀਂ ਵੱਟਾਂ ਪਾਉਂਦੇ ਸੀ ਖੇਤ ਵਿੱਚ। ਬਾਪੂ ਜੀ ਕਹਿੰਦੇ, "ਜਿੰਦਾ ਮੈਂ ਸੰਭਾਲ ਕੇ ਆ ਜਾਊਂਗਾ, ਤੂੰ ਤਰਸੇਮ ਗੱਡਾ ਜੋੜ ਤੇ ਬੱਚਿਆਂ ਨੂੰ ਘਰ ਲੈ ਜਾ।" ਜਲਦੀ-ਜਲਦੀ ਬਰਸੀਮ ਦੇ ਦੋ ਭਰੇ ਵੱਢੇ ਤੇ ਘਰ ਨੂੰ ਚੱਲ ਪਏ ਸੀ। ਘਰ ਤੱਕ ਬੇਜੀ ਗੱਲਾਂ ਕਰਦੀ ਆਈ ਸੀ। ਘਰ ਪਹੁੰਚ ਕੇ ਬੇਜੀ ਨੇ ਗੁਰਸ਼ਾਨ ਨੂੰ ਜ਼ੋਰ ਦੀ ਆਵਾਜ਼ ਮਾਰੀ, "ਗੁਰਸ਼ਾਨ" ਕਹਿ ਕੇ ਵਿਹੜੇ ਵਿੱਚ ਹੀ ਗਿਰ ਗਈ ਤੇ ਚੀਕ ਚਿਹਾੜਾ ਪੈ ਗਿਆ ਸੀ।
ਮੇਰਾ ਤਾਂ ਆਪਣਾ ਸਰੀਰ ਠੰਡਾ ਪੈ ਗਿਆ ਸੀ। ਬੇਜੀ ਹਮੇਸ਼ਾ-ਹਮੇਸ਼ਾ ਲਈ ਚਲੀ ਗਈ ਸੀ, ਸਾਨੂੰ ਇਕੱਲੇ ਛੱਡ ਕੇ। ਮੈਨੂੰ ਤਾਂ ਲੱਗਦਾ ਸੀ ਜਿਵੇਂ ਆਸਮਾਨ ਰੁੱਸ ਗਿਆ ਹੋਵੇ ਤੇ ਧਰਤੀ ਝੂਠੀ ਪੈ ਗਈ ਹੋਵੇ। ਸਭ ਹੈਰਾਨ ਸਨ। ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਅੱਜ ਦੀ ਸ਼ਾਮ ਐਨੀ ਕੁ ਲਹਿਣੀ ਹੋਵੇਗੀ। ਕੋਈ ਕਹੇ, ਹਾਲੇ ਕੋਈ ਉਮਰ ਸੀ ਜਾਣ ਦੀ? ਕੋਈ ਕਹੇ, ਬੜੀ ਭਾਗਾਂ ਵਾਲੀ ਸੀ, ਤੁਰਦੀ ਫਿਰਦੀ ਚਲੀ ਗਈ। ਨਾ ਤਾਂ ਕਿਸੇ ਕੋਲੋਂ ਸੇਵਾ ਕਰਵਾਈ, ਨਾ ਹੀ ਕੋਈ ਦੁੱਖ ਤਕਲੀਫ਼ ਦੇਖਿਆ। ਤਾਰ ਭੇਜ ਦਿੱਤੀ ਸੀ ਹਰਨੇਕ ਵੀਰ ਨੂੰ। ਉਹ ਤਾਂ ਹੁਣ ਪਤਾ ਲੱਗਿਆ ਕਿ ਬੇਜੀ ਤਾਂ ਹਾਰਟ ਅਟੈਕ ਨਾਲ ਪੂਰੀ ਹੋਈ ਸੀ। ਪਰ ਬੇਜੀ ਦੇ ਜਾਣ ਤੋਂ ਬਾਅਦ ਗੁਰਸ਼ਾਨ ਨੇ ਕਮਰੇ ਵਿੱਚ ਜਾ ਕੇ ਦਾਦੀ ਨੂੰ ਲੱਭਣਾ। ਦਾਦੀ ਝਾਤ, ਦਾਦੀ ਕਿੱਥੇ ਲੁਕੀ ਹੈਂ? ਜਦੋਂ ਨਾ ਮਿਲਣੀ ਤਾਂ ਉਸਨੇ ਦਾਦੀ ਜੀ, ਦਾਦੀ ਆ ਜਾ, ਦਾਦੀ ਆ ਜਾ ਕਹਿ ਕੇ ਰੋਣ ਲੱਗ ਜਾਣਾ। ਮੇਰੇ ਤੋਂ ਦੇਖ ਨਹੀਂ ਸੀ ਹੁੰਦਾ ਗੁਰਸ਼ਾਨ ਰੋਂਦਾ। ਉਸ ਨੂੰ ਰੋਂਦਿਆਂ ਦੇਖ ਮੇਰਾ ਵੀ ਰੋਣਾ ਨਿਕਲ ਜਾਣਾ। ਭਾਵੇਂ ਆਪਣੇ ਹੱਥੀਂ ਸਸਕਾਰ ਕੀਤਾ ਸੀ ਮੈਂ ਬੇਜੀ ਦਾ, ਪਰ ਫੇਰ ਵੀ ਭੁਲੇਖੇ ਪੈਂਦੇ ਰਹਿੰਦੇ ਸੀ। ਕਈ ਵਾਰ ਸਵੇਰੇ-ਸਵੇਰੇ ਲੱਗਣਾ ਜਿਵੇਂ ਬੇਜੀ ਨੇ ਮੈਨੂੰ ਆਵਾਜ਼ ਮਾਰੀ ਹੋਵੇ। ਵੇ ਤਰਸੇਮ ਪੁੱਤ, ਰੋਟੀ ਲਹਿੰਦੀ ਆ, ਆ ਜਾ ਪੁੱਤ। ਦਹੀਂ ਪਾ ਲਿਆ ਡੋਲੀ ਵਿੱਚੋਂ, ਨਾਲੇ ਪੀੜ੍ਹੀ ਚੁੱਕ ਲਿਆਈਂ। ਕਈ ਵਾਰ ਬੀਹੀ ਵਿੱਚ ਤੀਵੀਆਂ ਨੇ ਪਰਾਤਾਂ ਨੂੰ ਪੁੜ ਲਵਾਉਂਦਿਆਂ ਹੋਣਾ ਜਾਂ ਪਿੱਤਲ ਦੇ ਭਾਂਡੇ ਕਲੀ ਕਰਵਾਉਂਦਿਆਂ ਹੋਣਾ, ਮੈਨੂੰ ਲੱਗਣਾ ਜਿਵੇਂ ਬੇਜੀ ਵਿੱਚ ਬੈਠੀ ਹੈ। ਉਸ ਦੀਆਂ ਗੱਲਾਂ ਕਰਦੀ ਸੀ ਦੀ ਆਵਾਜ਼ ਸੁਣਨੀ ਮੈਨੂੰ। ਪੁਰਾਣੇ ਕੱਪੜੇ ਭਾਂਡੇ ਦੇ ਕੇ ਨਵੇਂ ਭਾਂਡੇ ਲੈਣ ਦਾ ਬਹੁਤ ਸ਼ੌਕ ਸੀ ਬੇਜੀ ਨੂੰ। ਕਈ ਵਾਰ ਮੈਨੂੰ ਓਟੇ ਵਿੱਚ ਬੈਠੇ ਨੂੰ ਬੇਜੀ ਯਾਦ ਆ ਜਾਣੀ ਤਾਂ ਰੋਟੀ ਖਾਂਦੇ ਦਾ ਗੱਚ ਭਰ ਆਉਣਾ। ਕਿੰਨੇ ਪਿਆਰ ਨਾਲ ਪਾਣੀ ਹੱਥ ਦੀ ਰੋਟੀ ਨੂੰ ਟੁੰਮ-ਟੁੰਮ ਕੇ ਉੱਤੇ ਮੱਖਣੀ ਰੱਖ ਕੇ ਦਿੰਦੀ ਹੁੰਦੀ ਸੀ। ਬਿਸ਼ਨੀ ਨੂੰ ਵੀ ਭਾਵੇਂ ਬੇਜੀ ਨੇ ਹੀ ਪਾਣੀ ਹੱਥ ਦੀ ਰੋਟੀ ਲਾਹੁਣੀ ਸਿਖਾਈ ਸੀ, ਪਰ ਉਹ ਸਵਾਦ ਜਿਹੜਾ ਬੇਜੀ ਦੇ ਹੱਥ ਵਿੱਚ। ਮੈਨੂੰ ਯਾਦ ਹੈ, ਬੇਜੀ ਨੇ ਸਾਰੇ ਟੱਬਰ ਦੇ ਸੌਣ ਤੋਂ ਬਾਅਦ ਚੁੱਲ੍ਹਾ ਚੌਂਕਾ ਨਿਬੇੜ ਕੇ ਸੌਣਾ। ਹਰ ਰੋਜ਼ ਰਾਤ ਨੂੰ ਚੁੱਲ੍ਹੇ ਚੌਂਕੇ ਹਾਰੇ ਨੂੰ ਪਾਂਡੋ ਮਿੱਟੀ ਦਾ ਪੋਚਾ ਫੇਰਨਾ। ਗਿਲਾਸ, ਬਾਟੀਆਂ, ਛੰਨੇ, ਥਾਲ, ਗੜਵੀਆਂ ਲਿਸ਼ਕਾ ਦੇਣੇ ਸਵਾਹ ਨਾਲ ਮਾਂਜ-ਮਾਂਜ ਕੇ। ਜਦੋਂ ਬੇਜੀ ਨੇ ਪੈਣਾ, ਸਾਡੇ ਘਰੇ ਫੇਰ ਰਾਤ ਹੋਇਆ ਕਰਦੀ ਸੀ। ਸਵਖਤੇ ਪਹਿਲੀ ਕਿਰਨ ਤੋਂ ਪਹਿਲਾਂ ਉੱਠ ਖੜ੍ਹਨਾ। ਬੇਜੀ ਦੇ ਉੱਠਣ ਨਾਲ ਹੀ ਘਰ ਵਿੱਚ ਸਵੇਰਾ ਹੋ ਜਾਣਾ। ਸਾਝਰੇ ਨਹਾ ਕੇ ਗੁਰੂ ਘਰ ਜਾ ਆਉਣਾ। ਸਾਡੇ ਉੱਠਣ ਤੋਂ ਪਹਿਲਾਂ ਧਾਰਾਂ ਚੋ ਦੇਣੀਆਂ, ਦੁੱਧ ਰਿੜਕ ਦੇਣਾ। ਥੱਕਦੀ ਹੀ ਨਹੀਂ ਸੀ ਹੁੰਦੀ, ਪਤਾ ਨਹੀਂ ਕਾਹਦੀ ਬਣੀ ਹੋਈ ਸੀ ਬੇਜੀ। ਮੈਨੂੰ ਯਾਦ ਹੈ, ਜਦੋਂ ਅਸੀਂ ਛੋਟੇ ਸੀ, ਅਸੀਂ ਉਡੀਕਦੇ ਰਹਿਣਾ ਬੇਜੀ ਨੇ ਜਦੋਂ ਦੁਪਹਿਰੇ ਪੈਣਾ ਤੇ ਅਸੀਂ ਕਣਕ ਆਪਣੇ ਪੱਲਿਆਂ ਵਿੱਚ ਭਰਨੀ ਤੇ ਲਾਲੇ ਦੀ ਦੁਕਾਨ 'ਤੇ ਜਾ ਕੇ ਕਣਕ ਬਦਲੇ ਸਰਦੀਆਂ ਵਿੱਚ ਗੁੜ ਗੱਟਾ ਲੈਣਾ ਤੇ ਗਰਮੀਆਂ ਵਿੱਚ ਬਰਫ਼ ਦਾ ਗੋਲਾ। ਜੇ ਬੇਜੀ ਨੂੰ ਪਤਾ ਲੱਗ ਜਾਣਾ ਤਾਂ ਥਾਪੀਆਂ ਨਾਲ ਕੁੱਟ ਪੈਂਦੀ ਹੁੰਦੀ ਸੀ। ਉਸਨੇ ਕਹਿਣਾ, ਇੱਕ ਤੁਹਾਡਾ ਪਿਓ ਹੈ, ਗਹਾਈ ਤੋਂ ਬਾਅਦ ਕੱਲਾ-ਕੱਲਾ ਦਾਣਾ ਚੁੱਕ ਕੇ ਲਿਆਉਂਦਾ, ਇੱਕ ਤੁਸੀਂ ਹੋ, ਲਾਲੇ ਦਾ ਘਰ ਭਰੀ ਜਾਂਦੇ ਹੋ। ਪਹਿਲਾਂ ਸਾਨੂੰ ਕੁੱਟ ਲੈਣਾ, ਫਿਰ ਪਿਆਰ ਕਰਨਾ ਪਲੋਸਣਾ ਰੋਂਦਿਆਂ ਨੂੰ।
ਬੇਜੀ, ਬਹੁਤ ਜੀਅ ਕਰਦਾ ਹੁਣ ਫੇਰ ਕਣਕ ਚੋਰੀ ਕਰਨ ਨੂੰ, ਫੇਰ ਕੁੱਟ ਖਾਣ ਨੂੰ। ਇਸੇ ਬਹਾਨੇ ਕਿਤੋਂ ਆ ਕੇ ਲਾਡ ਲਡਾ ਜਾ ਬੇਜੀ। ਆਹ ਕੀ, ਮੈਂ ਤਾਂ ਭਿੱਜ ਗਿਆ ਹੰਝੂਆਂ ਨਾਲ ਬੇਜੀ ਤੇ ਬਚਪਨ ਨੂੰ ਯਾਦ ਕਰਕੇ ਲਿਖਦਾ ਲਿਖਦਾ। ਮੈਂ ਨਾ ਸਰਦੀਆਂ ਵਿੱਚ ਨਹਾਉਂਦਾ ਨਹੀਂ ਸੀ ਹੁੰਦਾ। ਜਿਵੇਂ ਕੁੱਕੜ ਖੁੱਡੇ ਤਾੜੀ ਦਾ, ਐਵੇਂ ਅੱਖ ਬਚਾ ਕੇ ਬੇਜੀ ਨੇ ਹਵੇਲੀ ਦੇ ਬੂਹੇ ਬੰਦ ਕਰ ਲੈਣੇ। ਫਿਰ ਮੈਨੂੰ ਫੜ ਕੇ ਜ਼ਬਰਦਸਤੀ ਨਹਾ ਦੇਣਾ। ਜੇ ਮੈਂ ਬਾਂਹ ਛੁਡਾ ਕੇ ਭੱਜ ਲੈਣਾ ਤਾਂ ਬੇਜੀ ਤੇ ਹਰਨੇਕ ਨੇ ਮੈਨੂੰ ਵਿਹੜੇ ਵਿੱਚ ਭੱਜ-ਭੱਜ ਕੇ ਫੜਨਾ। ਬਾਪੂ ਜੀ ਨੇ ਬੈਠੇ ਨੇ ਦੇਖ ਕੇ ਹੱਸੀ ਜਾਣਾ। ਬੇਜੀ ਨੇ ਕਹਿਣਾ, ਇਹ ਬੰਗਾਲਾ ਕਿੱਥੋਂ ਆ ਗਿਆ ਸਾਡੇ ਘਰੇ? ਵੇ ਤੇਰੇ ਜੂਆਂ ਪੈ ਜਾਣੀਆਂ। ਬਹੁਤ ਜੀਅ ਕਰਦਾ ਹੈ ਬੇਜੀ ਉਸੇ ਵਿਹੜੇ ਵਿੱਚ ਭੱਜਣ ਨੂੰ, ਤੁਸੀਂ ਫੜਿਓ ਫੇਰ ਮੈਨੂੰ, ਨਲਕੇ ਥੱਲੇ ਨੂੜ ਕੇ ਨਵ੍ਹਾ ਦਈਓ। ਬੇਜੀ ਆ ਜਾਓ, ਬੇਜੀ ਦੇਖ ਲਵੋ ਮੈਂ ਕਿੰਨਾ ਇਕੱਲਾ ਰਹਿ ਗਿਆ। ਹੁਣ ਨਾ ਮੇਰੇ ਤੋਂ ਹੋਰ ਨਹੀਂ ਲਿਖ ਹੋ ਰਿਹਾ, ਬਸ ਇੰਨਾ ਕਹਿਣਾ ਚਾਹੁੰਦਾ ਹਾਂ, ਰੱਬਾ ਜਦੋਂ ਸਾਡੇ ਕੋਲ ਬੇਜੀ ਸੀ ਉਦੋਂ ਨਾ ਦਾਣੇ ਘੱਟ ਸੀ, ਅੱਜ ਦਾਣੇ ਬਹੁਤ ਨੇ, ਅੱਜ ਬੇਜੀ ਨਹੀਂ ਹੈਗੇ। ਮੇਰਾ ਤਾਂ ਹੁਣ ਰੋਣਾ ਹੀ ਬੰਦ ਨਹੀਂ ਹੋ ਰਿਹਾ। ਜਦੋਂ ਦੇ ਬੱਚਿਆਂ ਨੇ ਫੋਨ ਲੈ ਕੇ ਦਿੱਤਾ ਨਾ, ਫੇਸਬੁੱਕ 'ਤੇ ਕਿੰਨੇ ਲਿਖਾਰੀਆਂ ਦੀਆਂ ਲਿਖਤਾਂ ਪੜ੍ਹਦਾ ਰਹਿੰਦਾ। ਆਹ ਕੁਝ ਦਿਨ ਪਹਿਲਾਂ ਰਘਵੀਰ ਵੜੈਚ ਦੀ ਲਿਖੀ ਰਚਨਾ ਪੜ੍ਹੀ ਸੀ, ਮਨ ਨੂੰ ਛੂਹ ਗਈ, ਤੁਹਾਡੇ ਨਾਲ ਵੀ ਸਾਂਝੀ ਕਰਦਾ ਹਾਂ। ਬਹੁਤ ਗਰੀਬੀ ਸੀ ਘਰ ਵਿੱਚ, ਫਿਰ ਵੀ ਰਾਜਾ ਪੁੱਤ ਕਹਿ ਅੰਬਰੀਂ ਬਿਠਾ ਦਿੰਦੀ ਸੀ। ਮਹਿਸੂਸ ਨਾ ਹੋਣ ਦਿੱਤੀ ਸੀ ਕਦੇ ਤੰਗੀ, ਟਾਕੀ ਸੂਟ ਦੀ ਚੁੰਨੀ ਹੇਠ ਲੁਕਾ ਦਿੰਦੀ ਸੀ। ਖਿਡੌਣਾ ਮੰਗਿਆ ਸੀ ਜਦੋਂ ਕਦੇ ਵੀ, ਖਿੱਦੋ ਚੁੰਨੀ ਦੀ ਝੱਟ ਬਣਾ ਦਿੰਦੀ ਸੀ। ਟੁੱਟ ਜਾਂਦੀ ਸੀ ਜਦੋਂ ਕਦੇ ਹਾਰ ਕੇ, ਧੂੰਏਂ ਪੰਜ ਹੰਝੂ ਵਹਾ ਦਿੰਦੀ ਸੀ। ਐਸੀ ਕਹਾਣੀ ਸੁਣਾਉਣੀ ਸੀ ਸਵਾਉਣ ਲੱਗਿਆਂ, ਜੰਝ ਪਰੀਆਂ ਦੇ ਦੇਸ਼ ਪਹੁੰਚਾ ਦਿੰਦੀ ਸੀ। ਬਹੁਤ ਬਰਕਤ ਸੀ ਮੇਰੀ ਮਾਂ ਦੇ ਹੱਥਾਂ ਵਿੱਚ, ਰੋਟੀ ਥੋੜ੍ਹੀ ਸੀ ਪਰ ਰਜਾ ਦਿੰਦੀ ਸੀ। ਹੁਣ ਹੋਰ ਨਹੀਂ ਲਿਖ ਹੁੰਦਾ ਪਿਆ, ਮਾਫ਼ ਕਰਨਾ। ਇਹ ਸੀ ਜੀ ਕਹਾਣੀ ਦਾ ਦੂਜਾ ਭਾਗ। ਕਹਾਣੀ ਦਾ ਤੀਜਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।